ਇਹ ਚੰਗੀ ਲੱਗੇ ਤਾਂ।
ਆਪਣੀਆਂ ਸੜਕਾਂ ਉਹ ਪੁੱਟ ਦਿੱਤੀਆਂ ਗਈਆਂ ਹੈਗੀਆਂ ਔਰ ਇਹ ਪਤਾ ਲੱਗਾ ਕਿ 3 ਲੱਖ ਇੰਟਰਲੋਕ ਆ ਜਿਹੜੀ ਉਹ ਚੋਰੀ ਹੋ ਗਈ ਹੈ। ਗੈਸ ਲਾਈਨ ਪਾਈਪਲਾਈਨ ਨੇ ਪੱਟ ਕੇ ਪਾਸੇ ਸਿੱਟਤੀ ਤੇ ਬਾਅਦ 'ਚ ਉਹ ਜਿਹੜੀ ਕਿਸੇ ਤੇ ਹੈਂਡਓਵਰ ਨਹੀਂ ਕੀਤੀ ਔਰ ਨਗਰ ਕੌਂਸਲ ਨੇ ਇਸ 'ਤੇ ਇਤਰਾਜ਼ ਵੀ ਕੀਤਾ ਹੈਗਾ, ਕਿਉਂਕਿ ਪਹਿਲਾਂ ਸੀਵਰੇਜ ਕਰਕੇ ਵੀ ਇੱਥੇ ਕਾਫੀ ਜਿਹੜੀ ਸੜਕਾਂ ਪੱਟੀਆਂ ਹੋਈਆਂ, ਜੋੜੀ ਸਿਨੇਮਾ ਚੌਂਕ ਹੈਗਾ ਜਾਂ ਭਾਈ ਕਨ੍ਹਈਆ ਚੌਂਕ ਹੈਗਾ, ਕੋਤਵਾਲੀ ਚੌਂਕ ਆ, ਇਹ ਸਾਰੇ ਪੱਟੇ ਪਏ ਆ। ਤੇ ਜੇ ਨਹੀਂ ਰੋਕਿਆ ਗਿਆ ਤਾਂ ਫਿਰ ਸਾਦਕ ਚੌਂਕ ਦੇ ਅਗਲਾ ਪਾਸਾ ਇਲਾਕਾ ਸਾਰਾ ਵੀ ਜਿਹੜਾ ਪੱਟਿਆ ਜਾਊਗਾ ਤੇ ਮੇਲੇ ਦੇ ਜਸ਼ਨ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ। ਹੁਣ ਬਾਬਾ ਫਰੀਦ ਆਗਮਨ ਪੁਰਬ ਸ਼ੁਰੂ ਹੋਣ ਸਿਰਫ ਇੱਕ ਹਫ਼ਤਾ ਬਾਕੀ ਰਹਿ ਗਿਆ ਔਰ ਦੁਬਾਰਾ ਫਿਰ ਜਿਹੜੀ ਪਾਈਪਲਾਈਨ ਲਈ ਜਿਹੜੀ ਹੈਗੀ ਉਹ ਸੜਕਾਂ ਪੱਟਣੀਆਂ ਸ਼ੁਰੂ ਕਰਤੀਆਂ। ਤੁਸੀਂ ਵੇਖੋਗੇ ਸਾਦਕ ਚੌਂਕ ਤੋਂ ਪਰਲੇ ਪਾਸੇ ਜਿੱਥੇ ਮੇਲੇ ਦਾ ਮੁੱਖ ਪੰਡਾਲ ਲੱਗਣਾ ਹੈਗਾ, ਉੱਥੋਂ ਸੜਕ ਪੱਟਣੀ ਸ਼ੁਰੂ ਕਰਤੀ ਹੈ। ਉੱਪਰੋਂ ਲਗਾਤਾਰ ਜਿਹੜਾ ਹੈਗਾ ਉਹ ਮੀਂਹ ਪੈ ਰਿਹਾ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦਾ ਪ੍ਰਸਾਸ਼ਨ ਸੜਕਾਂ ਨੂੰ ਪਲੋਸ ਪਲੋਸ ਕੇ ਬਣਾਉਣ ਤੇ ਸਵਾਰਨ ਵਿੱਚ ਲੱਗਾ ਹੋਇਆ ਹੈ, ਪਰ ਗੈਸ ਪਾਈਪ ਪਾਉਣ ਵਾਲੀ ਕੰਪਨੀ ਪੱਟਣ ਤੇ ਲੱਗੀ ਹੋਈ ਹੈ ਤੇ ਕਿਸੇ ਨੂੰ ਇਸ ਮਾਮਲੇ ਵਿੱਚ ਕੰਨੋਂ ਕੰਨ ਖਬਰ ਨਹੀਂ। ਅਸਲ ਵਿੱਚ 10 ਦਿਨ ਬਾਅਦ Faridkot 'ਚ 12ਵੀਂ ਸਦੀ ਦੇ ਪ੍ਰਮੁੱਖ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮੇਲਾ ਮਨਾਇਆ ਜਾਣਾ ਹੈ ਤੇ ਇਸੇ ਕਰਕੇ ਇੱਥੇ ਤਿਆਰੀਆਂ ਕਰਨ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਪੱਬਾ ਭਾਰ ਹੋਇਆ ਪਿਆ ਹੈ ਤੇ ਸ਼ਹਿਰ ਨੂੰ ਸ਼ਿੰਗਾਰਨ ਲੱਗਾ ਹੋਇਆ ਹੈ। ਪਰ ਪਿਛਲੇ ਸਾਲ ਵਾਂਗ ਹੀ ਇਸ ਸਾਲ ਫਿਰ 11 ਮਹੀਨਿਆਂ ਬਾਅਦ ਗੈਸ ਪਾਈਪ ਪਾਉਣ ਵਾਲੀ ਕੰਪਨੀ ਸੜਕਾਂ ਪੁੱਟ ਕੇ ਪਾਈਪ ਪਾਉਣ ਦਾ ਕੰਮ ਕਰਨ ਲੱਗ ਗਈ ਹੈ ਤੇ ਐਤਕੀ ਉਸਨੇ ਫਿਰੋਜ਼ਪੁਰ ਰੋਡ ਵਾਲੇ ਪਾਸੇ ਉਸ ਪਾਸੇ ਸ਼ੁਰੂ ਕੀਤਾ ਹੈ ਜਿੱਧਰ ਮੇਲੇ ਦਾ ਮੁੱਖ ਆਕਰਸ਼ਣ ਹੋਣਾ, ਫਿਰੋਜ਼ਪੁਰ ਰੋਡ ਵਾਲੀ ਸਬਜ਼ੀ ਮੰਡੀ, ਜਿੱਥੇ ਸਾਰੇ ਮਹਿਮਾਨਾਂ ਨੇ ਵੀ ਆਉਣਾ ਤੇ ਮੁੱਖ ਮਹਿਮਾਨਾਂ ਨੇ ਵੀ ਇੱਧਰ ਇਸੇ ਸੜਕ ਉੱਤੋਂ ਦੀ ਜਾਣਾ। ਇਸ ਵੇਲੇ ਹਾਲਾਤ ਇਹ ਆ ਕਿ ਸੜਕ ਦੀ ਪੂਰੀ ਤਰ੍ਹਾਂ ਜਖਣਾ ਕੱਢ ਦਿੱਤੀ ਗਈ ਹੈ ਤੇ ਅਧਿਕਾਰੀ ਸੌਂ ਰਹੇ ਆ। ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹੀ ਹੋਇਆ ਕਿ ਮੇਲੇ ਤੋਂ ਪਹਿਲਾਂ ਸੜਕਾਂ ਪੁੱਟਣੀਆਂ ਸ਼ੁਰੂ ਹੋ ਗਈਆਂ ਤੇ ਜਿਨ੍ਹਾਂ ਦੀ ਹਾਲੇ ਤੱਕ ਮੁਰੰਮਤ ਨਹੀਂ ਹੋਈ, ਜਿਹੜੀਆਂ ਉਸ ਵੇਲੇ ਦੀਆਂ ਪੱਟੀਆਂ ਹੋਈਆਂ ਇਸੇ ਹੀ ਗੈਸ ਪਾਈਪ ਪਾਉਣ ਵਾਲੀ ਕੰਪਨੀ ਵੱਲੋਂ, ਤੇ ਹੁਣ ਰਹਿੰਦੀਆਂ ਦੀ ਵਾਰੀ ਆਈ ਹੋਈ ਲੱਗਦੀ ਹੈ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ, ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸਤ।
ਹਾਲੀ ਸਾਹਿਬ, ਜਿਹੜੀ ਗੁਜਰਾਤ ਗੈਸ ਪਾਈਪਲਾਈਨ ਕੰਪਨੀ ਹੈਗੀ ਉਹ ਗੈਸ ਪਾਉਣ ਦਾ ਕੰਮ ਕਰ ਰਹੀ ਹੈ, ਘਰੇਲੂ ਗੈਸ ਪੈਣੀ ਹੈਗੀ ਹੈ। ਇਹ ਸਾਰੇ ਸ਼ਹਿਰਾਂ 'ਚ ਪੈਣੀ ਹੈ, ਬਠਿੰਡਾ, ਜੈਤੋ, ਕੋਟਕਪੂਰੇ ਵਿੱਚ ਦੀ ਹੁੰਦੀ ਹੋਈ Faridkot ਪਹੁੰਚ ਗਈ ਹੈ। ਇਹ ਜਿਹੜੀ ਗੈਸ ਪਾਈਪਲਾਈਨ ਦਾ ਕੰਮ ਹੈ ਜਿਹੜਾ, ਇਹ ਬੜਾ ਹੀ ਬੇਢੰਗੇ ਨਾਲ ਤੇ ਅਨਪਲਾਨਡ ਹੈਗਾ। ਪਿਛਲੇ ਸਾਲ ਜਦੋਂ ਇਹ ਕੰਮ ਸ਼ੁਰੂ ਕੀਤਾ ਸੀ ਤੇ ਸ਼ਹਿਰ ਦੇ ਲੋਕਾਂ ਨੇ ਇਤਰਾਜ਼ ਕੀਤਾ ਸੀ ਕਿ ਬਾਬਾ ਫਰੀਦ ਦਾ ਮੇਲਾ ਜਿਹੜਾ ਹੈਗਾ ਉਹ ਸ਼ੁਰੂ ਹੋ ਰਿਹਾ ਹੈਗਾ, ਇਸ ਕਰਕੇ ਮੇਲੇ ਦਰਮਿਆਨ ਇਹ ਜਿਹੜਾ ਸ਼ਹਿਰ ਨਾ ਪੁੱਟਿਆ ਜਾਵੇ, ਤੇ ਉਹ ਪ੍ਰਸ਼ਾਸਨ ਤੇ ਵਿਧਾਇਕ ਦੀ ਦਖਲਅੰਦਾਜ਼ੀ ਤੋਂ ਬਾਅਦ ਕੰਪਨੀ ਨੇ 10 ਦਿਨ ਲਈ ਕੰਮ ਰੋਕਤਾ ਸੀ ਔਰ ਫੈਸਲਾ ਇਹ ਸੀ ਜਦੋਂ ਬਾਬਾ ਫਰੀਦ ਦਾ ਆਗਮਨ ਪੁਰਬ ਖਤਮ ਹੋਊਗਾ ਉਸ ਤੋਂ ਬਾਅਦ ਕੰਪਨੀ ਆਪਦੀ ਪਾਈਪਲਾਈਨ ਪਾ ਲੂਗੀ।
ਮੇਲਾ ਖਤਮ ਹੋਣ ਤੋਂ 11 ਮਹੀਨੇ ਬਾਅਦ ਲੰਘ ਗਏ ਹੈਗੇ ਆ ਤੇ ਮਤਲਬ ਜਿਹੜਾ ਪਾਈਪਲਾਈਨ ਅਥਾਰਟੀਜ਼ ਹੈਗੀਆਂ, ਉਹਨਾਂ ਨੇ ਕੋਈ ਬੜਾ ਵਧੀਆ ਕੰਮ ਨਹੀਂ ਕੀਤਾ ਹੈਗਾ, ਇਹ ਪ੍ਰੋਜੈਕਟ ਮੁਕੰਮਲ ਨਹੀਂ ਕੀਤਾ। ਹਾਲਾਂਕਿ ਜਿਹੜੀ ਗੈਸ ਪਾਈਪਲਾਈਨ ਸ਼ਹਿਰ ਦੇ ਇੱਕ ਹਿੱਸੇ ਵਿੱਚੋਂ ਲੰਘ ਗਈ ਹੈ ਤੇ ਜਿਹੜੀਆਂ ਨਵੀਆਂ ਬਣੀਆਂ ਸੜਕਾਂ ਉਹ ਪੁੱਟ ਦਿੱਤੀਆਂ ਗਈਆਂ ਹੈਗੀਆਂ ਔਰ ਇਹ ਪਤਾ ਲੱਗਾ ਕਿ 3 ਲੱਖ ਇੰਟਰਲੋਕ ਆ ਜਿਹੜੀ ਉਹ ਚੋਰੀ ਹੋ ਗਈ ਹੈ। ਗੈਸ ਲਾਈਨ ਪਾਈਪਲਾਈਨ ਨੇ ਪੱਟ ਕੇ ਪਾਸੇ ਸਿੱਟਤੀ ਤੇ ਬਾਅਦ 'ਚ ਉਹ ਜਿਹੜੀ ਕਿਸੇ ਤੇ ਹੈਂਡਓਵਰ ਨਹੀਂ ਕੀਤੀ ਔਰ ਨਗਰ ਕੌਂਸਲ ਨੇ ਇਸ 'ਤੇ ਇਤਰਾਜ਼ ਵੀ ਕੀਤਾ ਹੈਗਾ ਕਿ ਜਿਹੜੇ ਮਤਲਬ ਗੈਸ ਪਾਈਪਲਾਈਨ ਨੇ ਜਿਹੜੀਆਂ ਇਹ ਇੰਟਰਲੋਕ ਟਾਈਲਾਂ ਪੱਟੀਆਂ ਹੈਗੀਆਂ, ਉਹ ਕਿੱਥੇ ਗਈਆਂ ਤੇ ਮਤਲਬ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ। ਹੁਣ ਬਾਬਾ ਫਰੀਦ ਆਗਮਨ ਪੁਰਬ ਸ਼ੁਰੂ ਹੋਣ ਸਿਰਫ ਇੱਕ ਹਫ਼ਤਾ ਬਾਕੀ ਰਹਿ ਗਿਆ ਔਰ ਦੁਬਾਰਾ ਫਿਰ ਜਿਹੜੀ ਪਾਈਪਲਾਈਨ ਲਈ ਜਿਹੜੀ ਹੈਗੀ ਉਹ ਸੜਕਾਂ ਪੱਟਣੀਆਂ ਸ਼ੁਰੂ ਕਰਤੀਆਂ। ਤੁਸੀਂ ਵੇਖੋਗੇ ਸਾਦਿਕ ਚੌਂਕ ਤੋਂ ਪਰਲੇ ਪਾਸੇ ਜਿੱਥੇ ਮੇਲੇ ਦਾ ਮੁੱਖ ਪੰਡਾਲ ਲੱਗਣਾ ਹੈਗਾ, ਉੱਥੋਂ ਸੜਕ ਪੱਟਣੀ ਸ਼ੁਰੂ ਕਰਤੀ ਹੈ। ਉੱਪਰੋਂ ਲਗਾਤਾਰ ਜਿਹੜਾ ਹੈਗਾ ਉਹ ਮੀਂਹ ਪੈ ਰਿਹਾ ਹੈਗਾ। ਜੇ ਇਸ ਪਾਈਪਲਾਈਨ ਦੇ ਪ੍ਰੋਜੈਕਟ ਨੂੰ ਤੁਰੰਤ ਸਸਪੈਂਡ ਨਹੀਂ ਕੀਤਾ ਜਾਂਦਾ ਬਾਬਾ ਫਰੀਦ ਦੇ ਮੇਲੇ ਤੱਕ, ਤਾਂ ਇਹ ਸ਼ਹਿਰ ਦੇ ਲੋਕਾਂ ਲਈ ਬਹੁਤ ਵੱਡੀ ਮੁਸੀਬਤ ਖੜ੍ਹੀ ਕਰੂਗਾ, ਕਿਉਂਕਿ ਪਹਿਲਾਂ ਸੀਵਰੇਜ ਕਰਕੇ ਵੀ ਇੱਥੇ ਕਾਫੀ ਜਿਹੜੀ ਸੜਕਾਂ ਪੱਟੀਆਂ ਹੋਈਆਂ, ਜੋਲੀ ਸਿਨੇਮਾ ਚੌਂਕ ਹੈਗਾ ਜਾਂ ਭਾਈ ਕਨ੍ਹਈਆ ਚੌਂਕ ਹੈਗਾ, ਕੋਤਵਾਲੀ ਚੌਂਕ ਆ, ਇਹ ਸਾਰੇ ਪੱਟੇ ਪਏ ਆ। ਤੇ ਜੇ ਨਹੀਂ ਰੋਕਿਆ ਗਿਆ ਤਾਂ ਫਿਰ ਸਾਦਿਕ ਚੌਂਕ ਦੇ ਅਗਲਾ ਪਾਸਾ ਇਲਾਕਾ ਸਾਰਾ ਵੀ ਜਿਹੜਾ ਪੱਟਿਆ ਜਾਊਗਾ ਤੇ ਮੇਲੇ ਦੇ ਜਸ਼ਨ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ। ਹਾਲਾਂਕਿ ਨਗਰ ਕੌਂਸਲ ਨੇ ਕਾਰਵਾਈ ਸ਼ੁਰੂ ਕਰਤੀ ਹੈਗੀ ਕਿ ਇਸ ਪ੍ਰੋਜੈਕਟ ਨੂੰ ਮਤਲਬ ਮੇਲਾ ਖਤਮ ਹੋਣ ਤੱਕ ਜਿਹੜਾ ਹੈਗਾ ਉਹ ਸਸਪੈਂਡ ਕੀਤਾ ਜਾਵੇ, ਪਰ ਇਹਨਾਂ 'ਚ ਵੇਖਣਾ ਹੋਊਗਾ ਵੀ ਕੀ ਕਰਦੇ ਆ। ਪਰ ਇੱਕ ਗੱਲ ਪੱਕੀ ਹੈਗੀ ਆ ਕਿ ਜਿਹੜੀ ਇਹ ਗੈਸ ਪਾਈਪਲਾਈਨ ਅਥਾਰਟੀ ਹੈਗੀ ਆ, ਉਹ ਕੰਮ ਜ਼ਰੂਰ ਅਣਗਹਿਲੀ ਨਾਲ ਕਰ ਰਹੇ ਹੈਗੇ ਆ। 11 ਮਹੀਨੇ ਤੱਕ ਉਹਨੇ, ਜੋ ਠੰਡ ਦੇ ਮੌਸਮ 'ਚ ਇਹ ਕੰਮ ਕਰਨ ਵਾਲਾ ਹੁੰਦਾ, ਉਦੋਂ ਬਾਰਿਸ਼ਾਂ ਵਗੈਰਾ ਨਹੀਂ ਹੁੰਦੀਆਂ ਤੇ ਤੁਸੀਂ ਸਪੀਡੀਲੀ ਕੰਮ ਕਰ ਸਕਦੇ ਹੈਗੇ ਆ। ਸਾਰਾ ਮੌਸਮ ਲੰਘ ਗਿਆ ਹੈਗਾ, ਉਧਰੋਂ ਮੀਂਹ ਸ਼ੁਰੂ ਹੋ ਗਿਆ, ਉਧਰੋਂ ਪ੍ਰੋਜੈਕਟ ਸ਼ੁਰੂ ਹੋ ਗਿਆ, ਉਧਰੋਂ ਆਗਮਨ ਪੁਰਬ ਆਉਣ ਵਾਲਾ ਹੈਗਾ। ਤਾਂ ਸ਼ਹਿਰ ਵਾਸੀਆਂ ਪਹਿਲਾਂ ਤੋਂ ਕਾਫੀ ਜਿਹੜੇ ਪਰੇਸ਼ਾਨ ਹੈਗੇ ਆ ਤੇ ਜੇ ਪੁੱਟਾ ਪੁਟਾਈ ਚੱਲਦੀ ਰਹੀ ਤਾਂ ਇਹ ਹੋਰ ਸਮੱਸਿਆਵਾਂ 'ਚ ਵਾਧਾ ਕਰੂਗਾ ਔਰ ਸ਼ਹਿਰ ਦੇ ਲੋਕਾਂ ਦਾ ਤਾਂ ਇਹੀ ਹੈਗਾ ਕਿ ਜੇ ਬੰਦ ਨਾ ਹੋਇਆ ਤਾਂ ਕਾਰੋਬਾਰ ਜਿਹੜਾ ਹੈਗਾ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਊਗਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਜਿਹੜੀਆਂ ਨਵੀਆਂ